ਅਦਬ ਨਾਲ ਕਰਾਂ ਸਿਜਦਾ ਸਤਿਗੁਰ ਤੇਗ ਬਹਾਦਰ ਨੂੰ, ਸਭ ਦੇ ਪਰਦੇ ਢੱਕਣ ਵਾਲੀ, ਸਭ ਦੇ ਪਰਦੇ ਢੱਕਣ ਵਾਲੀ, ਧਰਮ ਦੀ ਸੋਹਣੀ ਚਾਦਰ ਨੂੰ, ਧਰਮ ਦੀ ਸੋਹਣੀ ਚਾਦਰ ਨੂੰ। ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਗੁਰੂ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹੋਏ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਜਿਵੇਂ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਉਹਨਾਂ ਦੇ ਜੀਵਨ ਤੇ ਸਾਂਝ ਪਾ ਰਹੇ ਹਾਂ, ਇਸੇ ਲੜੀ ਤਹਿਤ ਅੱਜ ਆਪਾਂ ਵਿਚਾਰ ਕਰਾਂਗੇ ਕਿਵੇਂ ਮਾਤਾ ਗੁਜਰੀ ਜੀ ਨੇ ਉਸ ਸ਼ਹਾਦਤ ਦੇ ਸਫ਼ਰ ਨੂੰ ਤੈਅ ਕੀਤਾ, ਉਹ ਵਿਖੜੇ ਪੈਂਡੇ ਸਰ ਕੀਤੇ। ਦੋ ਦਿਨਾਂ ਦੀ ਪੇਸ਼ੀ ਦੀ ਵਿਚਾਰ ਆਪਾਂ ਕੱਲ੍ਹ ਸਾਂਝੀ ਕੀਤੀ ਸੀ, ਅੱਜ ਤੀਜੇ ਦਿਨ ਦੀ ਪੇਸ਼ੀ ਤੇ ਆਪਾਂ ਚਾਨਣਾ ਪਾਵਾਂਗੇ। ਮਾਤਾ ਜੀ ਨੇ ਬੜੇ ਹੀ ਪਿਆਰ ਨਾਲ ਪਾਲੇ ਹੋਏ ਸਾਹਿਬਜ਼ਾਦਿਆਂ ਨੂੰ ਧਰਮ ਵਿੱਚ ਦ੍ਰਿੜ ਕਰਵਾਇਆ, ਸ਼ਹਾਦਤ ਲਈ ਕਿਵੇਂ ਤਿਆਰ ਕੀਤਾ। ਜਦੋਂ ਪੇਸ਼ੀ ਦਾ ਟਾਈਮ ਹੋਇਆ ਤਾਂ ਮਾਤਾ ਜੀ ਨੇ ਦੋਵਾਂ ਸਾਹਿਬਜ਼ਾਦਿਆਂ ਨੂੰ ਸਮਝਾਇਆ ਕਿ ਇਹ ਜੋ ਦਮਾਲੇ, ਇਹ ਜੋ ਦਸਤਾਰਾਂ ਤੁਹਾਡੇ ਸਿਰ ਤੇ ਸਜੀਆਂ ਨੇ, ਇਹ ਕੇਵਲ ਦਸਤਾਰਾਂ ਹੀ ਨਹੀਂ, ਇਹ ਤੁਹਾਡੇ ਦਾਦੇ ਦੀ ਉਹ ਚਿੱਟੀ ਦਸਤਾਰ ਦੇ ਟੁਕੜੇ ਨੇ। ਦੇਖਿਓ ਕਿਤੇ ਇਸ ਨੂੰ ਦਾਗ ਨਾ ਲਾ ਦਿਓ, ਇਸ ਨੂੰ ਦਾਗ ਨਾ ਲੱਗ ਜਾਵੇ। ਮੱਥਾ ਚੁੰਮ ਕੇ ਆਸ਼ੀਰਵਾਦ ਦੇ ਕੇ ਮਾਤਾ ਜੀ ਨੇ ਵਿਦਾ ਕੀਤਾ। ਕਚਹਿਰੀ ਵਿੱਚ ਪਹੁੰਚ ਕੇ ਵਜ਼ੀਰ ਖਾਨ ਨੇ ਬਹੁਤ ਤਰ੍ਹਾਂ ਦੇ ਲਾਲਚ ਦਿੱਤੇ, ਉਹਨਾਂ ਨੂੰ ਲਾਲਚ ਦੇ ਕੇ ਭਰਮਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਹਿਬਜ਼ਾਦਿਆਂ ਨੇ ਹਰ ਲਾਲਚ, ਹਰ ਹਰ ਕਹਿਰ ਨੂੰ ਠੁਕਰਾ ਕੇ ਸ਼ਹੀਦ ਹੋਣਾ ਪ੍ਰਵਾਨ ਕੀਤਾ। ਸ਼ਹੀਦ ਹੋਣਾ ਪ੍ਰਵਾਨ ਕਰਦੇ ਵੀ ਕਿਵੇਂ ਨਾ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਜਦੋਂ ਬਚਪਨ ਵਿੱਚ ਬੋਲਣਾ ਸ਼ੁਰੂ ਕੀਤਾ ਸੀ ਤਾਂ ਪਹਿਲਾ ਸ਼ਬਦ ਸ਼ਹੀਦ ਹੀ ਬੋਲਿਆ ਸੀ। ਐਸੇ ਮਹਾਨ ਯੋਧੇ ਸ਼ਹੀਦੀ ਤੋਂ ਕਿਵੇਂ ਡਰ ਸਕਦੇ ਹਨ? ਬਹੁਤ ਤਰ੍ਹਾਂ ਦੇ ਤਸੀਹੇ ਦਿੱਤੇ, ਆਖਿਰ ਨੀਹਾਂ ਵਿੱਚ ਦੀਵਾਰ ਵਿੱਚ ਚਿਣਿਆ ਗਿਆ। ਦੀਵਾਰ ਵਿੱਚ ਚਿਣ ਕੇ ਵੀ ਜਦੋਂ ਸਾਹਿਬਜ਼ਾਦੇ ਸ਼ਹਾਦਤ ਨਾ ਹੋਈ ਤਾਂ ਉਹਨਾਂ ਨੇ ਉਹਨਾਂ ਦੀ ਸਾਹ ਰਗ ਕੱਟ ਦਿੱਤੀ। ਸਾਹ ਰਗ ਕੱਟਣ ਤੋਂ ਬਾਅਦ ਤੇਰਾਂ ਮਿੰਟ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਬਾਅਦ ਵਿੱਚ ਸ਼ਹਾਦਤ ਦਾ ਜਾਮ ਪੀਤਾ। ਅਕਾਲ ਪੁਰਖ ਦਾ ਭਾਣਾ ਮੰਨਦੇ ਹੋਏ ਮਾਤਾ ਜੀ ਨੇ ਵੀ ਠੰਡੇ ਬੁਰਜ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਵਾਹਿਗੁਰੂ ਜੀ ਦਾ ਭਾਣਾ ਸੱਤ ਕਰਕੇ ਮੰਨਿਆ। ਇਹ ਸੀ ਉਸ ਮਹਾਨ ਮਾਤਾ ਦੇ ਜੀਵਨ ਤੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਉਸ ਮਹਾਨ ਮਾਤਾ ਨੂੰ ਮਹਾਨ ਮਾਤਾ ਨੂੰ ਯਾਦ ਕੀਤਾ ਆ। ਇਹ ਉਹ ਵਿਖੜੇ ਪੈਂਡੇ ਸਨ ਜੋ।
ਜੋ ਉਸ ਮਹਾਨ ਮਾਤਾ ਨੇ, ਉਸ ਮਹਾਨ ਧੀ ਨੇ, ਉਸ ਮਹਾਨ ਪਤਨੀ ਨੇ, ਉਸ ਮਹਾਨ ਦਾਦੀ ਨੇ ਸਰ ਕੀਤੇ। ਦੱਸੋ ਕਿਹੜਾ ਦੇਵਾਂ ਰੁਤਬਾ, ਦੱਸੋ ਕਿਹੜਾ ਦੇਵਾਂ ਰੁਤਬਾ ਉਸ ਮਹਾਨ ਮਾਂ ਗੁਜਰੀ ਨੂੰ। ਦਿਲ ਕਰਦਾ ਮੈਂ ਟੇਕਾਂ ਮੱਥਾ, ਦਿਲ ਕਰਦਾ ਮੈਂ ਟੇਕਾਂ ਮੱਥਾ, ਲੱਖ ਵਾਰ ਮਾਂ ਗੁਜਰੀ ਨੂੰ, ਲੱਖ ਵਾਰ ਮਾਂ ਗੁਜਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।